ਹੁੰਦੇ ਰੋਂਦੜ ਹੀ ਹੈ। ਪਰ ਹੁਣ ਆਪਾਂ ਕਹਿੰਦੇ ਆ ਵੀ ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਏ ਭਾ ਸੱਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵੇਖਦੇ। ਹੱਸਣ ਦੀ ਹੁਣ ਸਮਾਈਲ ਰੱਖਣੀ, ਹਸਮੁਖ ਸੁਭਾਅ ਤੇ ਦੁਖੀ ਦੁਖੀ ਰਹਿਣਾ, ਇੱਕ ਇਹ ਸੁਭਾਅ। ਇੱਕ ਮਾਯੂਸ ਜੇ ਰਹਿਣਾ, ਖਿਜੇ ਖਿਜੇ ਰਹਿਣਾ, ਇਰੀਟੇਟ ਰਹਿਣਾ, ਇਹ ਦੋ ਤਰ੍ਹਾਂ ਦੇ ਸੁਭਾਅ। ਹੁਣ ਜਿੰਨੇ ਤੁਸੀਂ ਬੈਠੇ ਆ, ਤੁਸੀਂ ਸਾਰਿਆਂ ਨੇ ਪਤਾ ਕੀ ਕਹਿਣਾ? ਨਹੀਂ ਮੈਂ ਤੇ ਹਸਮੁਖ ਹੀ ਹਾਂ। ਆਪਣੇ ਆਪ ਨੂੰ ਤੁਸੀਂ ਹਸਮੁਖ ਵਾਲੀ ਲਿਸਟ 'ਚ ਸ਼ਾਮਲ ਕਰ ਲੈਣਾ ਹੈ ਤੇ ਦੂਜਿਆਂ ਨੂੰ ਪੁੱਛੋ, ਆਲੇ ਦੁਆਲੇ ਵਾਲਿਆਂ ਨੂੰ ਪੁੱਛੋ ਵੀ ਸੇਕ ਕਿੰਨਾ ਕੁ ਮਾਰਦਾ ਹੈ। ਉਹ ਤੇ ਪਤਾ ਦੂਜਿਆਂ ਨੂੰ ਲੱਗਦਾ, ਆਪਣੇ ਆਪ ਨੂੰ ਤੇ ਬੰਦਾ ਹਸਮੁਖ ਹੀ ਸਮਝਦਾ ਕਿ ਨਹੀਂ, ਵੀ ਮੈਂ ਤੇ ਠੀਕ ਹੀ ਆ, ਮੈਂ ਤੇ ਹਸਮੁਖ ਹੀ ਆ। ਤੇ ਬੀਬੀ ਨੂੰ ਪੁੱਛੀਏ ਤੇਰੀ ਨੂੰ ਵੀ ਉਹਨੂੰ ਖਿੱਚ ਖਿੱਚ ਪੈਂਦਾ। ਵੇਖੀ ਦੇ ਨੇ ਮੁੰਡੇ ਨੌਜਵਾਨ ਨੇ, ਜਦੋਂ ਅਠਾਰਾਂ ਤੋਂ ਟੱਪਦਾ ਮਾਂ ਨੂੰ ਗਾਲੀ ਪਈ ਜਾਂਦਾ, ਬਸ ਖਿਝੀ ਜਾਂਦਾ। ਹੱਸਦਾ ਦੋਸਤਾਂ ਨਾਲ ਪਤਾ ਨਹੀਂ ਕਿੰਨਾ ਨਾਲ ਹੱਸਦਾ ਤੂੰ, ਪਰ ਮਾਂ ਦੇ ਤੇ ਖਿੱਚ ਖਿੱਚ ਪੈਂਦਾ, ਘਰ ਵਾਲੀ ਤੇ ਵੀ ਖਿੱਚ ਖਿੱਚ ਪੈਂਦਾ, ਵਿਆਹਿਆ ਵਰਿਆ ਨਿਆਣਿਆਂ ਨੂੰ ਤੇ ਖਿੱਚ ਖਿੱਚ ਪੈਂਦਾ। ਹਸਮੁਖ ਕਿੱਥੇ? ਉਹ ਤੇ ਕੋਈ ਕੋਈ ਹੁੰਦਾ ਜਿਹੜਾ ਸੱਚੀ ਹਸਮੁਖ ਹੁੰਦਾ। ਵੱਡੀਆਂ ਵੱਡੀਆਂ ਪ੍ਰੋਬਲਮਾਂ ਆਉਂਦੀਆਂ, ਹੱਸ ਕੇ ਜਿਹੀ ਬਸ ਠੀਕ ਹੈ, ਕੋਈ ਕੋਈ ਹੁੰਦਾ ਅੰਦਰੋਂ। ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਹਸਮੁਖ ਸੁਭਾਅ ਹੈ, ਇਹ ਜਮੰਦਰੂ ਹੁੰਦਾ ਹੈ ਕਿ ਅਸੀਂ ਬਣਾਇਆ ਹੁੰਦਾ? ਇਹ ਕੁਦਰਤੀ ਮਿਲਿਆ, ਜਿਵੇਂ ਮੈਨੂੰ ਅੱਖਾਂ ਮਿਲੀਆਂ, ਨੱਕ ਮਿਲਿਆ, ਇਹ ਕੁਦਰਤੀ ਹੈ। ਕੰਨ ਮਿਲਿਆ, ਇਹ ਕੁਦਰਤੀ ਹੈ। ਦੰਦ ਆਏ ਹੈ, ਇਹ ਕੁਦਰਤੀ ਹੈ ਨਾ, ਹੱਥ ਪੈਰ ਇਹ ਕੁਦਰਤੀ ਹੈ। ਪਰ ਜਿਹੜਾ ਮੇਰਾ ਸੁਭਾਅ ਹੈ, ਇਹ ਆਇਆ ਹੈ ਕਿ ਮੈਂ ਬਣਾਇਆ? ਬੋਲ, ਆਪਾਂ ਆਪ ਬਣਾਇਆ, ਇਹ ਅਸੀਂ ਬਣਾਇਆ, ਅਸੀਂ ਚੁਣਿਆ। ਮੈਂ ਕਿਸ ਤਰ੍ਹਾਂ ਰਹਿਣਾ ਹੈ, ਮੈਂ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣੀ ਹੈ, ਇਹ ਸਾਡੀ ਚੁਆਇਸ ਹੈ, ਅਸੀਂ ਚੂਜ਼ ਕੀਤਾ ਹੈ। ਖਿਜੇ ਖਿਜੇ ਰਹਿਣਾ, ਹੱਸਦੇ ਹੱਸਦੇ ਰਹਿਣਾ, ਖਿੜੇ ਖਿੜੇ ਰਹਿਣਾ, ਰੋਂਦੇ ਰੋਂਦੇ ਰਹਿਣਾ, ਇਹ ਸਾਡੀ ਚੁਆਇਸ ਹੈ। ਲਓ ਹੁਣ ਘਰਾਂ 'ਚ ਬੈਠੇ ਹੋ ਤੁਸੀਂ ਵੀ ਸੁਣ ਲਓ, ਇੱਥੇ ਬੈਠੇ ਹੋ ਤੁਸੀਂ ਵੀ ਸੁਣ ਲਓ, ਇਹ ਸਾਡੀ ਚੁਆਇਸ ਹੈ, ਸਾਡਾ ਸੁਭਾਅ ਅੱਜ ਜਿਹੜਾ ਹੈ, ਤੇ ਜੇ ਇਹਨੂੰ ਚਾਹੀਏ ਅਸੀਂ ਇਹਨੂੰ ਬਦਲ ਸਕਦੇ ਹਾਂ। ਮੇਰੀ ਬਾਂਹ ਟੁੱਟ ਜਾਏ, ਇਹਦੇ ਥਾਂ ਦੇ ਉੱਤੇ ਨਕਲੀ ਬਾਂਹ ਕੋਈ ਡਾਕਟਰ ਲਾਏਗਾ।
ਮੇਰੀ ਕਿਡਨੀ ਕੋਈ ਨਵੀਂ ਡਾਕਟਰ ਬਦਲੇਗਾ, ਅੱਖ ਮੇਰੀ ਕੋਈ ਡਾਕਟਰ ਬਦਲੇਗਾ, ਦੰਦ ਨਕਲੀ ਕੋਈ ਡਾਕਟਰ ਲਾਏਗਾ, ਪਰ ਜਿਹੜਾ ਸੁਭਾਅ ਆ ਇਹ ਮੈਨੂੰ ਖੁਦ ਬਦਲਣਾ ਪਵੇਗਾ। ਤੇ ਜੇ ਇਹ ਸੁਭਾਅ ਹੈ ਕਿਸੇ ਦਾ ਤੇ ਬਦਲੋ, ਲਾਓ ਜ਼ੋਰ, ਆਪਣੇ ਸੁਭਾਅ ਨੂੰ ਚੇਂਜ ਕਰੋ। ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ? ਹੁਣ ਸੁਭਾਅ ਦਾ ਮਤਲਬ ਹੁਣ ਕੀ ਕਰੀਏ? ਮਤਲਬ ਵੀ ਹੁਣ ਹੱਥ ਹੀ ਜੋੜੀ ਜਾਈਏ ਜਦੋਂ ਵੀ ਕੋਈ ਆਵੇ ਇਦਾਂ, ਹਾਂਜੀ ਅਸੀਂ ਬੜੇ ਚੰਗੇ ਆ, ਤੁਸੀਂ ਇਦਾਂ ਕਰ, ਇਹ ਵੀ ਨਹੀਂ, ਇਹ ਨਹੀਂ ਮੈਂ ਕਹਿ ਰਿਹਾ, ਇਹ ਤੇ ਮਤਲਬ ਐ ਨਹੀਂ ਮੈਂ ਕਹਿ ਰਿਹਾ। ਮੈਂ ਕਹਿ ਰਿਹਾ ਇੱਕ ਇੱਕ ਸਾਡੀ ਪਰਸਨੈਲਿਟੀ, ਸਾਡੀ ਸ਼ਖਸੀਅਤ, ਸਾਡਾ ਜਿੱਥੇ ਸਾਨੂੰ ਕਹਿਣਾ ਪੈਣਾ ਉਹ ਤੇ ਕਹਿਣਾ ਹੀ ਪੈਣਾ। ਹੁਣ ਮੰਨ ਲਓ ਮੈਂ ਸਾਰਾ ਦਿਨ ਚੌਵੀ ਘੰਟੇ ਮੇਰੇ ਕਿੱਦਾਂ ਦੇ ਆ, ਪਰ ਕਦੇ-ਕਦੇ ਮੈਨੂੰ ਆਪਣੀ ਟੋਨ, ਮੇਰੀ ਟੋਨ ਤੀਹ ਤੇ ਹੈ, ਤੇ ਜਦੋਂ ਮੈਨੂੰ ਕੋਈ ਗੱਲ ਆਉਂਦੀ ਹੈ ਵੀ ਇਹ ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਕਹਿੰਦੇ ਆ, ਫਿਰ ਮੈਨੂੰ ਮੇਰੀ ਟੋਨ ਨੂੰ ਨੱਬੇ ਤੇ ਕਰਨਾ ਪੈਂਦਾ ਨਾ। ਪਰ ਕਿੰਨੇ ਟਾਈਮ ਲਈ ਕਰਦਾ ਮੈਂ? ਦਸ ਮਿੰਟ ਲਈ ਕਹੂੰ ਨਾ ਕਿ ਨਹੀਂ ਵੀ ਐਵੇਂ ਕਿਵੇਂ ਤੁਸੀਂ ਕਹਿੰਦੇ, ਪਰ ਉਹ ਮੇਰਾ ਸੁਭਾਅ ਨਹੀਂ, ਕਹਿਣਾ ਪੈਂਦਾ ਜਿੱਥੇ ਕਹਿਣਾ ਹੁੰਦਾ, ਪਰ ਨੈਚੁਰਲ ਮੇਰਾ ਜਿਹੜਾ ਸੁਭਾਅ ਉਹ ਵੱਖਰਾ। ਹਰ ਵੇਲੇ ਅਸੀਂ ਕਿੱਦਾਂ ਰਹਿੰਦੇ, ਪਰ ਕਈ ਹਰ ਵੇਲੇ ਹੀ ਇਦਾਂ ਰਹਿੰਦੇ। ਯਾਰ ਗਰਮੀ ਪੈਂਦੀ, ਲਾਈਟ ਚਲੀ ਗਈ, ਮੱਛਰ ਹੈ, ਇਦਾਂ ਪਏ ਐ, ਲੱਤਾਂ ਚੌੜੀਆਂ ਕੀਤੀਆਂ, ਐ ਡਿਗੇ ਪਏ ਮੰਜਿਆਂ ਤੇ, ਨਿਆਣਾ ਬੱਚੇ ਘਰ ਵਾਲੀ ਐਂ ਕਰੀ ਖਿੱਚੀ ਪਰੇ ਮਾੜਾ ਜਿਹਾ ਅਗਲਾ ਆਉਂਦਾ, ਅੱਛਾ ਬੱਚਾ ਤਾਂ ਭੱਜ ਕੇ ਆਉਂਦਾ, ਪਾਪਾ ਪਾਪਾ, ਪਰੇ ਹਟ ਜਾ, ਕੀ ਹੈ ਤੂੰ ਦੱਸ, ਨਿਰੀ ਬਿਮਾਰੀ, ਐ ਪਿਆ ਸੂਰ ਵਾਂਗੂ ਲਟਿਆ ਵਿਹੜੇ ਦੇ ਵਿੱਚ ਮੰਜੇ ਦੇ ਉੱਤੇ, ਜਾਂ ਸਾਰਾ ਦਿਨ ਆ ਇਹਨੂੰ ਫੜ ਕੇ ਕੀ ਹੈ। ਅੱਛਾ ਜਦੋਂ ਮਾੜੀ ਜੀ ਕਿਸੇ ਨੇ ਘਰਦਿਆਂ ਨੇ ਗੱਲ ਕਰਨੀ ਆ ਫਿਰ ਪੈਣਾ ਗਲ, ਫਿਰ ਐ ਪੈਂਦਾ ਜਿਵੇਂ ਮਤਲਬ ਬਘਿਆੜ ਵਾਂਗੂ ਪੈਂਦਾ, ਹਲਕੇ ਕੁੱਤੇ ਵਾਂਗੂ ਪੈ ਜਾਂਦਾ। ਜਿਵੇਂ ਕਈ ਕੁੱਤੇ ਜੇ ਐ ਨਹੀਂ ਬੈਠੇ ਹੁੰਦੇ ਆਰਾਮ ਨਾਲ, ਜਦੋਂ ਤੁਸੀਂ ਐ ਚੌਂ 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 ਕਰਕੇ ਐ ਲੱਗਦਾ ਵੀ ਆਹ ਕੀ ਐ ਪੈਂਦੇ ਆ। ਸੁਭਾਅ ਆ ਬੰਦਿਆਂ ਦੇ ਨਹੀਂ, ਬੀਬੀਆਂ ਦੇ ਵੀ ਹੋ ਸਕਦੇ, ਬੀਬੀਆਂ ਦੇ ਵੀ ਹੁੰਦੇ ਸੁਭਾਅ, ਐਡੇ ਖਿਝਾਊ ਸੁਭਾਅ ਹੁੰਦੇ ਆ ਵੀ ਮਤਲਬ ਇੱਕਦਮ ਐ ਭੜਕੀ ਜਾਣਾ। ਤਾਂ ਮੈਂ ਕਹਿ ਰਿਹਾ ਵੀ ਆਪਣੇ ਸੁਭਾਅ ਤੇ ਕੰਮ ਕਰੀਏ, ਤੇ ਜੇ ਅਸੀਂ ਆਪਣਾ ਸੁਭਾਅ ਬਦਲੀਏ, ਹਸਮੁਖ ਸੁਭਾਅ ਰੱਖੋ, ਆਪਣੇ ਆਪ ਨੂੰ ਖੁਸ਼ ਰੱਖੋ, ਆਪਣੇ ਆਪ ਨੂੰ ਖਿੜੇ ਖਿੜੇ ਰੱਖੋ, ਇਹ ਤੁਹਾਡੇ ਵੱਸ ਹੈ।
ਹੁਣ ਜਦੋਂ ਆ ਖਿੜਦਾ, ਇੱਕ ਤੇ ਆ ਖਿੜਦਾ, ਆ ਫੁੱਲ ਨੇ ਜਿਹੜੇ ਆਰਟੀਫੀਸ਼ੀਅਲ ਨੇ, ਜਿਹੜੇ ਸਾਹਮਣੇ ਪਏ ਨੇ, ਆਰਟੀਫੀਸ਼ੀਅਲ ਨੇ ਨਾ, ਨਕਲੀ। ਪਰ ਇਹ ਫੁੱਲ ਖਿੜਨ ਵਾਸਤੇ ਕਿਸੇ ਵੈਦਰ ਦੀ, ਕਿਸੇ ਮੌਸਮ ਦੀ ਲੋੜ ਹੈ ਨਹੀਂ। ਪਰ ਬਾਹਰ ਵਾਲੇ ਫੁੱਲਾਂ ਲਈ, ਅਸਲੀ ਫੁੱਲਾਂ ਲਈ ਲੋੜ ਹੈ ਵੈਦਰ ਦੀ, ਬਹਾਰ ਦੀ ਲੋੜ ਹੈ। ਆ ਹੈ ਸਮਾਈਲ, ਠੀਕ ਹੈ, ਸਮਾਈਲ, ਖਿੜੇ ਰਹਿਣਾ। ਇੱਕ ਏਅਰ ਹੋਸਟਸ ਦੀ ਵੀ ਹੁੰਦੀ ਹੈ ਆਰਟੀਫੀਸ਼ੀਅਲ। ਸਿਖਾਇਆ ਉਹਨਾਂ ਨੂੰ ਇਹ ਜਾਂਦਾ ਵੀ ਹਰ ਇੱਕ ਗਾਹਕ ਨੂੰ, ਕਸਟਮਰ ਨੂੰ ਤੁਸੀਂ ਹੱਸ ਕੇ ਅਟੈਂਡ ਕਰਨਾ। ਗਾਹਕ ਹੈ ਨਾ ਅਗਲਾ, ਹਰ ਵਾਰੀ ਜਦੋਂ ਵੀ ਤੁਸੀਂ ਹਾਂਜੀ ਏਦਾਂ ਹੱਸ ਕੇ। ਜਿੱਡੀਆਂ ਮਹਿੰਗੀਆਂ ਫਲਾਈਟਾਂ, ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਦੀ ਸਮਾਈਲ ਵੀ ਓਨੀ ਜ਼ਿਆਦਾ। ਇਹ ਆਰਟੀਫੀਸ਼ੀਅਲ ਹਾਸਾ ਹੈ, ਇਹ ਨਕਲੀ ਹਾਸਾ ਹੈ, ਗਾਹਕ ਨੂੰ ਖੁਸ਼ ਕਰਨ ਲਈ ਹਾਸਾ ਹੈ। ਇਹ ਸਦਾ ਹੀ ਹਾਸਾ ਹੈ। ਜਦੋਂ ਵੀ ਵੇਖੋਗੇ ਉਹਨਾਂ ਨੇ ਹੱਸ ਕੇ ਹੀ, ਆਰਟੀਫੀਸ਼ੀਅਲ, ਨਕਲੀ। ਇਹਦੇ ਲਈ ਬਹਾਰ ਦੀ ਲੋੜ। ਆ ਜਿਵੇਂ ਨਕਲੀ ਫੁੱਲ ਹੈ, ਅਸਲੀ ਫੁੱਲ ਬਹਾਰ ਨਾਲ ਖਿੜਦਾ, ਠੀਕ ਹੈ। ਉਹ ਬਹਾਰ ਵੀ ਕੋਈ ਤਿੰਨ ਮਹੀਨੇ ਛੇ ਮਹੀਨੇ ਆਉਂਦੀ ਹੈ, ਸਦਾ ਨਹੀਂ ਰਹਿੰਦੀ। ਪਰ ਜੇ ਤੁਸੀਂ ਇਹਨੂੰ ਸਦਾ ਖਿੜਿਆ ਰੱਖਣਾ ਹੈ ਤੇ ਅੰਦਰ ਬਹਾਰ, ਅੰਦਰ ਵਾਲਾ ਬਾਗ ਹੈ ਜਿਹੜਾ, ਉਹਦੇ 'ਚ ਬਹਾਰ ਆ ਰਿਹਾ, ਉਹ ਸਦਾ ਬਹਾਰ ਰਵੇ ਤੇ ਫੁੱਲ ਵੀ ਸਦਾ ਖਿੜਿਆ ਰਵੇ, ਚਿਹਰਾ ਵੀ ਸਦਾ ਖਿੜਿਆ ਰਵੇ। ਇਹ ਤੇ ਥਰਮਾਮੀਟਰ ਹੈ। ਇੱਕ ਗੱਲ ਹੋਰ ਵੀ ਹੈ, ਆਰਟੀਫੀਸ਼ੀਅਲ ਅਸੀਂ ਲੋਕ ਜ਼ਿਆਦਾ ਕਰ ਵੀ ਨਹੀਂ ਸਕਾਂਗੇ, ਮਾੜਾ ਜਿਹਾ ਕਰਾਂਗੇ ਪੰਜ ਚਾਰ ਮਿੰਟ, ਫਿਰ ਫਿਰ ਉਹ ਵੀ ਅਸਲੀ ਤੇ ਆ ਹੀ ਜਾਣਾ। ਤਾਂ ਕਰਕੇ ਜਿਹੜਾ ਨਾ ਅੰਦਰ ਅੰਦਰ ਖਿੜਿਆ ਖਿੜਿਆ ਰਵੇ, ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਆਪਣੇ ਅੰਦਰ ਤੇ ਕੰਮ ਕਰੀਏ, ਅੰਦਰ ਦਾ ਜਿਹੜਾ ਸੋਕਾ ਲੱਗਿਆ ਉਹਦੇ ਤੇ ਕੰਮ ਕਰੀਏ, ਅੰਦਰ ਖਿੜੇ ਰਹੀਏ, ਉਹਦੇ ਤੇ ਵਰਕ ਕਰੀਏ, ਆਪਣੇ ਆਪ ਨੂੰ ਅੰਦਰੋਂ, ਜਿੱਦਾਂ ਕਹਿੰਦੇ ਆ ਨਾ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗਿਆਨ ਗੁਰਬਾਣੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਇੱਕ ਮਿੰਟ ਵੀ, ਇੱਕ ਨਿਮਖ ਵੀ ਗਿਆਨ ਤੋਂ ਪਰੇ ਨਾ ਜਾਓ, ਗੁਰਬਾਣੀ ਤੋਂ ਪਰੇ ਨਾ ਜਾਓ, ਇੱਕ ਮਿੰਟ ਵੀ ਚੰਗੇ ਹੀ ਵਿਚਾਰਾਂ ਤੋਂ ਪਰੇ ਨਾ ਜਾਓ, ਚੰਗੇ ਵਿਚਾਰਾਂ ਨਾਲ ਆਪਣੇ ਆਪ ਨੂੰ ਜੋੜ ਕੇ ਰੱਖੋ। ਫਿਰ ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਫਿਰ ਹਰ ਵੇਲੇ ਬੰਦਾ ਖੜਾਉ 'ਚ ਰਹਿੰਦਾ, ਹਰ ਵੇਲੇ ਬੰਦਾ ਚਾਉ 'ਚ ਰਹਿੰਦਾ, ਮਸਤ ਰਹਿੰਦਾ।